ਉਹਨਾਂ ਬੰਦਿਆਂ ਦੇ ਸਾਹ ਚੱਲਦੇ ਨੇ।
ਅੱਛਾ।
ਓਨਾ ਚਿਰ ਕੰਬਾਈਨ ਚੱਲੂ।
ਮਤਲਬ ਜਿੰਨਾ
ਦੇਖੋ ਜੀ, ਮਾਂ ਦਾ ਕੰਮ ਹੁੰਦਾ ਪੁੱਤ ਜੰਮਣਾ।
ਠੀਕ ਹੈ।
ਮਸ਼ੀਨ ਦੀ ਨਹੀਂ ਹੁੰਦੀ।
ਅੱਛਾ।
ਕਾਰਨ ਕੀ ਹੁੰਦਾ, ਮਸ਼ੀਨ ਸਿਰ ਤੇ ਹੋ ਗਿਆ, ਕੋਈ ਮਾਲਕ ਵਧੀਆ ਹੋ ਗਿਆ।
ਅੱਛਾ।
ਔਖਾ ਕਹਿ ਦਿੰਦੇ ਨੇ ਜੀ।
ਠੀਕ ਹੈ।
ਉਹਨੂੰ ਅਠਾਈ ਸਾਲ ਹੋ ਗਏ ਜੀ।
ਅਠਾਈ ਸਾਲ ਹੋ ਗਏ ਤੁਹਾਡੇ ਨਾਲ।
ਹਾਂ।
ਕਿੰਨੇ ਕਿੱਲੇ ਵੱਢ ਦਿੰਦੇ ਸੀ ਨਾਟਕੇ ਨਾਲੀ ਨਾਲ?
ਉਹਦੇ ਨਾਲ ਚਾਰ ਸੌ ਤੋਂ ਟਪਾ ਦਿੰਦੇ।
ਅੱਛਾ, ਇੰਨਾ ਵਾਹਣ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਅੱਜ ਤੁਸੀਂ ਫਰੇਮ ਦੇ ਵਿੱਚ ਜਿਹੜਾ ਦੇਖ ਰਹੇ ਹੋ ਵਿਸ਼ਾਲ ਮਸ਼ੀਨ ਹੈ, ਤੇ ਪਹਿਲਾਂ ਤੁਹਾਨੂੰ ਮੈਂ ਇਹ ਮਸ਼ੀਨ ਬਾਰੇ ਦੱਸਦਾ ਹਨਾ। ਇਹ ਮਸ਼ੀਨ ਦੋ ਹਜ਼ਾਰ ਦਸ ਮਾਡਲ ਹੈ ਤੇ ਇੱਕੋ ਹੀ ਮਾਲਕ ਕੋਲੇ ਹੈ। ਇਹ ਵੇਚਣੀ ਨਹੀਂ ਹੈਗੀ, ਕਿਤੇ ਤੁਸੀਂ ਕਹਿ ਦੋ ਵੀ ਹਨਾ ਮਸ਼ੀਨ ਦੇ ਬਾਰੇ ਡਿਟੇਲ 'ਚ ਦੱਸ ਰਿਹਾ, ਵੇਚਣੀ ਹੈ। ਜਿਹੜੇ ਕੋਈ ਹਨਾ ਘਰ ਦੇ ਵਿੱਚ ਪੁਰਾਣੇ ਸੀਰੀ ਸਾਂਝੀ ਨੌਕਰ ਚਾਕਰ ਜਾਂ ਡਰਾਈਵਰ ਹਨਾ ਹੁੰਦੇ ਨੇ, ਉਹਦਾ ਮਾਲਕ ਹੈ ਜਿਹੜਾ ਉਹ ਬਹੁਤ ਵਧੀਆ ਹੁੰਦਾ। ਤੇ ਜਾਂ ਕੋਈ ਆਪਾਂ ਕਹਿ ਦਿੰਦੇ ਆ ਵੀ ਆਪਣੇ ਘਰ ਦੇ ਵਿੱਚ ਪੁਰਾਣਾ ਸੰਦ ਹੈ ਹਨਾ, ਉਹ ਕਰਮਾਂ ਵਾਲਾ ਹੈ, ਪਰ ਇਹ ਘਰ ਦੇ ਵਿੱਚ ਦੋਨੇ ਗੱਲਾਂ ਇਕੱਠੀਆਂ ਨੇ। ਤੇ ਸੰਦ ਵੀ ਬਹੁਤ ਪੁਰਾਣਾ ਹੈ, ਸੰਭਾਲ ਬਹੁਤ ਹੈ ਹਨਾ ਸੰਦ ਦੀ। ਤੇ ਜਿਹੜੇ ਡਰਾਈਵਰ ਵੀਰ ਨੇ ਹਨਾ ਸੁੱਖੇ ਬਾਈ ਹੁਰੀ, ਉਹ ਵੀ ਬਹੁਤ ਮੰਨ ਲਓ ਵੀ ਦੋ ਹਜ਼ਾਰ ਦਸ ਤੋਂ ਹੀ ਹਨਾ ਸੁੱਖਾ ਆਪ ਕੰਬਾਈਨ ਚਲਾਉਂਦਾ। ਤੇ ਇੱਕ ਉਹਦੇ ਨਾਲ ਹੋਰ ਹੈ ਜਿਹੜਾ ਮੁੰਡਾ ਹੈਲਪਰ, ਉਹ ਹੁਣ ਹੋਰ ਹੈ। ਉਹ ਜਿਵੇਂ ਆਪਾਂ ਕਹਿੰਦੇ ਵੀ ਸਵਾ ਮਣ ਲੋਹੇ ਦੇ ਵਿੱਚੋਂ ਹਨਾ ਸੈਣੀ ਕੱਢੀ ਹੋਈ ਹੈ, ਉਹ ਉਹਦੇ ਨਾਲ ਵੀ ਸੁੱਖੇ ਨੂੰ ਵੀ ਚੜ੍ਹਦਾ ਹੈ ਹਨਾ, ਬਹੁਤ ਵਧੀਆ। ਤੇ ਬਾਕੀ ਹਨਾ ਆਪਾਂ ਸੁੱਖੇ ਨੂੰ ਵੀ ਪੁੱਛਾਂਗੇ ਤੇ ਜਿਹੜਾ ਮਾਲਕ ਹੈ ਕੰਬਾਈਨ ਦਾ ਉਹਨੂੰ ਵੀ ਪੁੱਛਾਂਗੇ ਹਨਾ। ਤੇ ਜਿਹੜੇ ਮਾਲਕ ਨੇ ਉਹ ਦੋਨੇ ਸਰਕਾਰੀ ਜੌਬ ਤੇ ਨੇ। ਆਪਾਂ ਉਹਨਾਂ ਤੁਸੀਂ ਤਾਂ ਨੌਕਰੀ ਕਰਦੇ ਹੋ, ਪਰ ਇਹ ਕੰਬਾਈਨ ਕਿਵੇਂ ਚੱਲਦੀ ਹੈ, ਕੌਣ ਚਲਾਉਂਦਾ, ਉਹਦੇ ਬਾਰੇ ਸਾਰੀ ਡਿਟੇਲ ਦੇ ਵਿੱਚ ਹਨਾ ਆਪਾਂ ਮਾਲਕ ਤੇ ਡਰਾਈਵਰ ਦੋਨਾਂ ਨੂੰ ਪੁੱਛਾਂਗੇ। ਆਜੋ ਆਪਾਂ ਹਨਾ ਮਿਲਾਉਣੇ ਆ। ਹੋਰ ਜੀ ਮੁਲਾਜ਼ਮ ਸਾਹਿਬ, ਕੀ ਹਾਲ ਨੇ?
ਕੀ ਹਾਲ ਨੇ ਜੀ?
ਵਧੀਆ, ਠੀਕ ਠਾਕ ਆ?
ਹਾਂਜੀ ਹਾਂਜੀ, ਬਹੁਤ ਵਧੀਆ। ਤੁਸੀਂ ਦੱਸੋ?
ਤੇ ਹਨਾ ਇੱਕ ਅੱਜ ਚਲੋ ਮੈਂ ਤੁਹਾਨੂੰ ਕਿਹਾ ਵੀ ਆਪਾਂ ਜਿਹੜੀ ਮਸ਼ੀਨ ਆ ਉਹ ਫਿਲਮਾਵਾਂਗੇ ਤੇ ਉਹਦੀਆਂ ਗੱਲਾਂ ਜਿਹੜੀਆਂ ਜਿਵੇਂ ਹਨਾ ਡਰਾਈਵਰ ਤੁਹਾਡੇ ਨਾਲ ਬਹੁਤ ਪੁਰਾਣੇ ਨੇ ਤੇ ਮਸ਼ੀਨ ਵੀ। ਇੱਕ ਤਾਂ ਪਹਿਲੀ ਗੱਲ ਤੁਸੀਂ ਇਹ ਦੱਸੋ ਵੀ ਤੁਸੀਂ ਹਨਾ ਦੋਨੇ ਜਿਹੜੇ ਬਰਾਦਰ ਹੋਗੇ ਹਨਾ ਸਰਕਾਰੀ ਜੌਬ ਤੇ ਹੋ ਤੁਸੀਂ, ਹਨਾ ਵੀ ਇਹ ਕੰਬਾਈਨ ਨੂੰ ਵੇਚਦੇ ਕਿਉਂ ਨਹੀਂ?
ਹਾਂਜੀ।
ਕਿਉਂਕਿ ਤੁਹਾਨੂੰ ਤਾਂ ਹਨਾ ਜੌਬ ਤੋਂ ਹੀ ਨਹੀਂ ਵਿਹਲ ਮਿਲਦੀ।
ਵਿੱਚ ਤਾਂ ਤੁਸੀਂ ਇਹ ਨਹੀਂ ਦਿੰਦੇ ਜੀ, ਪਹਿਲੀ ਗੱਲ ਤਾਂ।
ਅੱਛਾ, ਹਾਂਜੀ ਹਾਂ,
ਬਾਕੀ ਜਿਹੜੇ ਮਿੱਤਰ ਪਿਆਰੇ ਨੇ, ਖੇਤੀ ਪੱਤੀ ਵਾਲੇ ਨੇ, ਮਸ਼ੀਨ ਇੰਨੀ ਫਿੱਟ ਬੈਠੀ ਹੋਈ ਹੈ ਜੀ ਵੀ ਉਹ ਨਹੀਂ ਵੇਚਣ ਦਿੰਦੇ।
ਠੀਕ ਹੈ। ਇਹ ਨਾ ਪਤਾ ਕੀ ਕਾਰਨ ਹੈ, ਜਿਵੇਂ ਹੁਣ ਅਸੀਂ ਇੱਕ ਵਾਰ ਜਿਵੇਂ ਹਨਾ ਜਿਹੜੇ ਵੀ ਗਾਹਕ ਨੇ ਇੱਕ ਵਾਰੀ ਮਸ਼ੀਨ ਤੋਂ ਵਢਾ ਲਈ, ਉਹ ਕਿਸੇ ਹੋਰ ਤੋਂ, ਚਲੋ ਉਹ ਵੀ ਸਾਰੇ ਮਿੱਤਰ ਨੇ ਆਪਣੇ, ਦੂਜੇ ਮਸ਼ੀਨ ਵਾਲੇ ਉਹਨਾਂ ਦੇ ਵੀ ਵਧੀਆ ਨੇ, ਆਪਾਂ ਕਿਸੇ ਦੀ ਮਸ਼ੀਨ ਨੂੰ ਜਮਾਂ ਮਾੜੀ ਨਹੀਂ ਕਹਿੰਦੇ।
ਹਾਂਜੀ, ਬਿਲਕੁਲ, ਬਹੁਤ ਸੋਹਣੀ। ਹਾਂਜੀ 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 ਹਾਂਜੀ,
ਤੇ ਹਨਾ ਉਹ ਇੱਕ ਵਾਰ ਜਦੋਂ ਇਹ ਤੋਂ ਵਿਸ਼ਾਲ ਤੋਂ ਆਪਣੀ ਤੋਂ ਵਢਾ ਲੈਂਦਾ, ਦੁਬਾਰੇ ਹੋਰ ਤੋਂ ਵਢਾਉਣ ਨੂੰ ਜੀ ਨਹੀਂ ਕਰਦਾ, ਪਰ ਮੂੰਹ ਮੁਲਾਜ਼ਾ ਲਿਹਾਜ਼ਾਂ ਇੰਨੀਆਂ ਹੁੰਦੀਆਂ ਨੇ ਨਾ, ਵਢਾਉਣੀ ਪੈਂਦੀ ਹੈ।
ਪੈਂਦੀ ਹੈ ਜੀ।
ਹਾਂ, ਤੇ ਤੁਸੀਂ ਇਹ ਕਾਰਨ ਕਰਕੇ ਨਹੀਂ ਵੇਚ ਰਹੇ?
ਇਹਦੇ ਕਾਰਨ ਕਈ ਹੋ ਗਈ, ਜਿਵੇਂ ਮੰਨ ਕੇ ਚੱਲੋ ਹੁਣ ਵੱਢਦੀ ਹੈ, ਗਾਹਾਂ ਮੰਡੀ ਦੇ ਵਿੱਚ ਜਾਂਦੀ ਹੈ, ਉੱਥੇ ਆੜ੍ਹਤੀ ਦੇਖ ਲੈਂਦਾ ਹੈ ਵੀ ਸਫਾਈ ਇੰਨੀ ਹੈ, ਕੋਈ ਦਾਣੇ 'ਚ ਪ੍ਰੋਬਲਮ ਨਹੀਂ ਆਉਂਦੀ, ਕੋਈ ਵਾਹਣ 'ਚ ਦਾਣੇ ਦਾ ਨੁਕਸਾਨ ਨਹੀਂ ਤੇ ਕੋਈ ਫਸਲ ਦਾ ਨੁਕਸਾਨ ਨਹੀਂ ਕਰਦੀ ਜੀ।
ਹਾਂ ਜੀ, ਹਾਂ ਜੀ, ਹਾਂ, ਠੀਕ ਹੈ। ਅੱਛਾ, ਇੱਕ ਹਨਾ ਜਿਵੇਂ ਹੁਣ ਜਿਹੜੇ ਮਾਲਕ ਨੇ ਉਹ ਕੰਬਾਈਨ ਦੇ ਨਾਲ ਹੀ ਰਹਿੰਦੇ ਹੁੰਦੇ ਨੇ, ਤੇ ਉਹ ਨਾ ਫੇਰ ਵੀ ਨਾਲ ਰਹਿਣ ਤੋਂ ਬਾਅਦ ਵੀ ਉਹ ਡਰਾਈਵਰਾਂ ਤੋਂ ਇੰਨੇ ਕੱਕੇ ਹੁੰਦੇ ਨੇ ਵੀ ਉਹ ਕਹਿੰਦੇ ਨੇ ਵੀ ਇਹਨੂੰ ਚੀਜ਼ ਨੂੰ ਵੇਚ ਦਿਓ ਆਪਣੇ ਹਨਾ, ਬਹੁਤ ਪਿੰਡ 'ਚੋਂ ਵੇਚੀਆਂ ਵੀ ਨੇ, ਇਹ ਚੀਜ਼ ਤੋਂ ਅੱਕ ਕੇ ਵੀ ਜਿਹੜੇ ਡਰਾਈਵਰ ਨੇ ਬਾਹਲਾ ਪਰੇਸ਼ਾਨ ਕਰਦੇ ਨੇ।
ਹਾਂਜੀ ਹਾਂਜੀ।
ਤੁਸੀਂ ਡਰਾਈਵਰਾਂ ਤੋਂ ਕਾਹਤੋਂ ਨਹੀਂ ਪਰੇਸ਼ਾਨ ਹੁੰਦੇ?
ਦੇਖੋ ਜੀ, ਮਾਂ ਦਾ ਕੰਮ ਹੁੰਦਾ ਪੁੱਤ ਜੰਮਣਾ ਤੇ ਪਾਲਣਾ ਹੁੰਦਾ ਗਾਹਾਂ ਬਾਪ ਦਾ ਜੀ।
ਠੀਕ ਹੈ, ਠੀਕ ਹੈ,
ਆਪਾਂ ਤਾਂ ਕੇਰਾਂ ਲੈ ਕੇ ਦੇ ਦਿੱਤੀ ਜੀ, ਮੁੜ ਕੇ ਦੇਖਿਆ ਨਹੀਂ।
ਠੀਕ ਹੈ,
ਹੁਣ ਜਿਹੜਾ ਆਪਣਾ ਵੱਡਾ ਫੋਰਮੈਨ ਹੈ ਸੁਖਵਿੰਦਰ ਸੁੱਖਾ ਕਹਿ ਦਿੰਦੇ ਨੇ ਜੀ, ਉਹਨੂੰ ਅਠਾਈ ਸਾਲ ਹੋ ਗਏ ਜੀ।
ਠੀਕ ਹੈ।
ਅਠਾਈ ਸਾਲ ਹੋ ਗਏ ਤੁਹਾਡੇ ਨਾਲ।
ਹਾਂਜੀ, ਪਹਿਲਾਂ ਮਾਮਾ ਜੀ ਕੋਲ ਛੋਟੀ ਕੰਬਾਈਨ ਸੀਗੀ।
ਇਹ ਪਹਿਲੀ ਗੱਲ ਤਾਂ ਹਨਾ ਤੁਹਾਡੀ ਬਹੁਤ ਵੱਡੀ ਮਤਲਬ ਹਨਾ ਬਹਾਦਰੀ ਵਾਲਾ ਕੰਮ ਹੈ, ਜਿਹੜਾ ਜਿਹੜਾ ਕੋਈ ਵੀ ਹਨਾ ਆਪਣੇ ਨਾਲ ਨੌਕਰ ਚਾਕਰ ਸੀਰੀ ਸਾਂਝੀ, ਮੈਂ ਪਹਿਲਾਂ ਵੀ ਦੱਸਿਆ, ਆਪਣੇ ਨਾਲ ਇੰਨੇ ਟਾਈਮ ਤੋਂ ਹੋਵੇ ਹਨਾ, ਉਹਦਾ ਜਿਹੜਾ ਮਾਲਕ ਹੁੰਦਾ ਉਹ ਬਹੁਤ ਵਧੀਆ ਹੁੰਦਾ, ਕਿਉਂਕਿ ਹਨਾ ਜਿਹੜਾ ਨੌਕਰ ਹੈ, ਨੌਕਰ ਹੋ ਗਿਆ, ਡਰਾਈਵਰ ਹੋ ਗਿਆ, ਸੀਰੀ ਸਾਂਝੀ ਹੋ ਗਿਆ, ਉਹ ਖੜਦਾ ਹੀ ਉਹ ਮਾਲਕ ਨਾਲ ਹੈ ਜਿਹੜਾ ਮਤਲਬ ਮਾਲਕ ਉਹਦੀ ਪੁੱਛ ਦੱਸ ਵਧੀਆ ਕਰਦਾ।
ਹਾਂਜੀ ਹਾਂਜੀ ਬਿਲਕੁਲ ਜੀ। ਹਾਂਜੀ ਹਾਂਜੀ ਦੇਖੋ ਜੀ, ਆਪਣਾ ਤਾਂ ਭਾਂਡੇ ਦਾ ਸੀਰ ਹੋ ਗਿਆ ਹੈ ਨਾ ਜੀ।
ਹਾਂ ਜੀ ਹਾਂ।
ਬਾਕੀ ਪਤਾ ਨਹੀਂ ਉਹ ਚੰਗੇ ਨੇ, ਪਤਾ ਨਹੀਂ ਅਸੀਂ ਚੰਗੇ ਆ, ਪਤਾ ਨਹੀਂ ਮਸ਼ੀਨ ਚੰਗੀ ਹੈ, ਪਤਾ ਨਹੀਂ ਵਢਾਉਣ ਵਾਲੇ ਚੰਗੇ ਨੇ ਜੀ।
ਅੱਛਾ, ਇੱਕ ਮੈਨੂੰ ਇਹ ਦੱਸੋ ਵੀ ਤੁਸੀਂ ਹਨਾ, ਚਲੋ ਵਿਸ਼ਾਲ ਮਸ਼ੀਨ ਬਹੁਤ ਵਧੀਆ ਹੈ, ਤੁਸੀਂ ਇਹ ਮਸ਼ੀਨ ਕਿਉਂ ਨਹੀਂ ਬਦਲੀ? ਮਤਲਬ ਜਿਵੇਂ ਦੋ ਹਜ਼ਾਰ ਦਸ ਤੋਂ ਤੁਹਾਡੇ ਕੋਲ ਹੈ ਹਨਾ, ਤੇ ਉਦੋਂ ਬਾਅਦ ਨਹੀਂ ਹੁੰਦਾ ਆਪਣੇ ਮਨ 'ਚ ਵੀ ਆਪਾਂ ਬਦਲ ਕੇ ਜਿਹੇ ਵਿਸ਼ਾਲ ਨਵੀਂ ਹੀ ਲੈ ਲਈਏ, ਉਹ ਉਹਦੇ ਵੀ ਗੱਲ ਦੱਸੋ ਸਾਨੂੰ, ਕਿਉਂ ਨਹੀਂ ਬਦਲਦੇ?
ਹਾਂਜੀ ਹਾਂਜੀ ਇਹ ਜੀ ਫੋਰਮੈਨ ਹੀ ਨਹੀਂ ਮੰਨਦਾ ਜੀ।
ਅੱਛਾ,
ਉਹਦੇ ਨਾਲ ਲਾ ਲਓ ਵੀ ਰਾਸੀ ਲਾ ਲਓ, ਚਾਹੇ ਊਂ ਮੋਹ ਲਾ ਲਓ ਆਪਣੇ, ਆਪਾਂ ਕਹਿੰਦੇ ਲੋਹਾ ਕੋਈ ਕਰਮ ਵਾਲਾ ਹੁੰਦਾ ਹੈ, ਉਹ ਕਹਿੰਦੇ ਵੀ ਵੇਚਣੀ ਨਹੀਂ ਜੀ।
ਠੀਕ ਹੈ। ਇੱਕ ਇਹਨੇ ਤੁਹਾਡੇ ਹਨਾ ਜਿਵੇਂ ਆਪਾਂ ਕਹਿੰਦੇ ਵੀ ਘਰ ਦੇ ਪੈਰ ਲਾਏ ਨੇ, ਕੀ ਕੀ ਇਹ ਮਸ਼ੀਨ ਆਉਣ ਤੋਂ ਬਾਅਦ ਆਪਣੇ ਮਤਲਬ ਦੋ ਤਾਂ ਨੌਕਰੀਆਂ ਆ ਗਈਆਂ ਘਰੇ।
ਇਹ ਤਾਂ ਮੰਨ ਕੇ ਚੱਲੋ ਜੀ, ਜਿੱਦਣ ਦੀ ਘਰੇ ਆਈ ਹੈ ਆਪਾਂ ਨੇ ਕਦੇ ਦੇਖਿਆ ਨਹੀਂ ਵੀ ਪਿੱਛੇ ਕੀ ਹੈ।
ਹਾਂਜੀ। ਅੱਛਾ,
ਸਟੈਪ ਬਾਈ ਸਟੈਪ ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਜਾਂਦੇ ਆ ਜੀ।
ਠੀਕ ਹੈ।
ਬਾਕੀ ਚੜਾਉਣ ਵਾਲਾ ਪਰਮਾਤਮਾ ਹੈ ਜੀ। ਆਪਾਂ ਨੂੰ ਤਾਂ ਐਂ ਲੱਗਦਾ ਵੀ ਇਸੇ ਮਸ਼ੀਨ ਨੇ ਆਪਾਂ ਨੂੰ ਚਾੜਿਆ ਹੈ ਨਾ ਜੀ।
ਹਾਂਜੀ ਹਾਂਜੀ। ਹਾਂ ਜੀ ਹਾਂ, ਉਹੀ ਗੱਲ ਹੈ ਹਨਾ। ਇੱਕ ਆਪਾਂ ਜਿਵੇਂ ਕਹਿੰਦੇ ਵੀ ਕੋਈ ਸੰਦ ਵਿੱਚ ਹਨਾ ਮੰਨਦੇ ਨਹੀਂ ਹੁੰਦੇ ਵੀ ਕਰਮ ਵਾਲਾ ਨਹੀਂ ਹੁੰਦਾ, ਇਹ ਨਹੀਂ ਹੁੰਦਾ, ਪਰ ਇਹ ਗੱਲ ਉਹੀ ਆਪਣੇ ਹਨਾ ਜਿਵੇਂ ਘਰੇ ਜਦੋਂ ਦੇ ਨੇ ਪੈਰ ਪਾਏ ਨੇ ਵੀ ਘਰ ਦੇ ਪੈਰ ਲਾ ਦੇ।
ਹਾਂਜੀ ਹਾਂਜੀ ਮੈਂ ਕਹਿੰਦਾ ਜੀ ਸਮੇਤ ਪਰਿਵਾਰ, ਲੋਕਾਂ 'ਚ, ਸਮਾਜ 'ਚ, ਚਾਰ ਭਾਈਆਂ 'ਚ ਇੱਜ਼ਤ, ਖੇਤੀ ਪੱਤੀ ਵਾਲਿਆਂ ਨਾਲ ਇੱਜ਼ਤ, ਤੇ ਜਿਹੜੇ ਮੰਨ ਲਓ ਆੜ੍ਹਤੀਏ ਨੇ, ਬਾਬੂ ਜੀ ਨੇ, ਸਾਰਿਆਂ ਨਾਲ ਇੱਜ਼ਤ ਹੈ ਨਾ ਜੀ।
ਠੀਕ ਹੈ ਜੀ। ਅੱਛਾ, ਠੀਕ ਹੈ। ਅੱਛਾ ਅੱਛਾ,
ਬਸ ਕੋਈ ਚੀਜ਼ ਇਹ ਕਰਮ ਵਾਲੀ ਹੁੰਦੀ ਹੈ ਜੀ।
ਠੀਕ ਹੈ। ਹੁਣ ਆਪਾਂ ਸੁੱਖੇ ਬਾਈ ਹੋਰਾਂ ਨਾਲ ਮਿਲੀਏ ਫਿਰ।
ਹਾਂਜੀ ਹਾਂਜੀ ਜੀ।
ਆ ਜਾਓ ਜੀ, ਤੁਹਾਨੂੰ ਹਨਾ ਬਾ- ਬਾਕੀ ਆਪਾਂ ਸੁੱਖੇ ਹੋਰਾਂ ਨਾਲ ਮਿਲਾਉਣਾ। ਕੀ ਹਾਲ ਨੇ ਜੀ?
ਠੀਕ ਠਾਕ ਜੀ।
ਕਿੰਨਾ ਚਿਰ ਹੋ ਗਿਆ ਆਪਾਂ ਨੂੰ ਇਹਨਾਂ ਨਾਲ ਕੰਬਾਈਨ ਚਲਾਉਂਦੇ ਨੂੰ?
ਹੋ ਗਏ ਸਤਾਈ ਅਠਾਈ ਸਾਲ।
ਸਤਾਈ ਅਠਾਈ ਸਾਲ ਹੋ ਗਏ।
ਹੂੰ।
ਪਹਿਲਾਂ ਜਿਹੜੀ ਆਪਾਂ ਨੇ ਕਿਹੜੀ ਚਲਾਈ ਹੈ, ਨਾਟਕੇ ਨਾਲ ਹੀ ਚਲਾਉਂਦੇ ਹੁੰਦੇ ਸੀ?
ਨਾਟਕ ਵਾਲੀ।
ਅੱਛਾ, ਉਹ ਕਿੰਨੇ ਸਾਲ ਚਲਾਈ ਹੈ?
ਉਹ ਵੀ ਚਲਾ ਲਈ ਅੱਠ ਨੌ ਸਾਲ ਜੀ।
ਵਧੀਆ ਕਿਹੜੀ ਲੱਗਦੀ ਹੈ, ਇਹ ਵਧੀਆ ਇੱਕ ਨਾਟਕੇ ਨਾਲ ਹੀ?
ਪਹਿਲਾਂ ਤਾਂ ਅਸੀਂ ਉਨਾ ਹੀ ਵਾਹਣ ਇਹਦੇ ਨਾਲ ਉਹਦੇ ਨਾਲ ਵੜ ਜਾਂਦੇ ਸੀ ਜਿੰਨਾ ਹੁਣ ਇਹ।
ਕਿੰਨੇ ਕਿੱਲੇ ਵੱਢ ਦਿੰਦੇ ਸੀ ਨਾਟਕੇ ਨਾਲ ਹੀ ਨਾਲ?
ਉਹਦੇ ਨਾਲ ਚਾਰ ਸੌ ਤੋਂ ਟਪਾ ਦਿੰਦੇ ਤੇ।
ਅੱਛਾ, ਇੰਨਾ ਵਾਹਣ ਵੱਢ ਦਿੰਦੀ ਸੀ ਉਹ ਵੀ।
ਹਾਂ ਜੀ।
ਉਦੋਂ ਲੋਕ ਵਧੀਆ ਹੁੰਦੇ ਸੀ, ਮਤਲਬ ਲੋਕ ਤਾਂ ਹੁਣ ਵੀ ਚਲੋ ਵਧੀਆ ਨੇ, ਵੀ ਉਦੋਂ ਸਹਿਣ ਸ਼ਕਤੀ ਵੱਧ ਨਹੀਂ ਹੁੰਦੀ ਸੀ ਲੋਕਾਂ 'ਚ ਹਨਾ?
ਵੱਧ ਸੀ ਜੀ ਵੱਧ, ਉਦੋਂ ਖੜ ਜਾਂਦੇ ਦੋ ਦੋ ਚਾਰ ਚਾਰ ਦਿਨ ਲੋਕ।
ਅੱਛਾ, ਚਾਰ ਚਾਰ ਦਿਨ ਖੜ ਜਾਂਦੇ ਸੀ ਵੀ ਸਾਡੀ ਚਾਰ ਦਿਨਾਂ ਨੂੰ ਵੱਢ ਜਾਓ ਚਾਹੇ।
ਹਾਂ ਹਾਂ ਜੀ।
ਹੁਣ ਫਿਰ ਤੁਹਾਨੂੰ ਫੋਨ ਕਿੰਨੇ ਕੁ ਆਉਂਦੇ ਹੁੰਦੇ ਨੇ, ਜਿਵੇਂ ਮੰਨ ਲਓ ਵੀ ਸਾਡੇ ਮਸ਼ੀਨ ਚੱਲਦੀ ਹੈ?
ਹੁਣ ਤਾਂ ਆਥਣ ਨੂੰ ਕਹਿੰਦਾ ਵੀ ਜੇ ਤਾਂ ਆ ਗਈ ਆ ਗਈ, ਨਹੀਂ ਅਸੀਂ ਹੋਰ ਤੋਂ ਵਢਾ ਲਾਂਗੇ ਭਾਈ।
ਅੱਛਾ, ਮਤਲਬ ਉਦੋਂ ਤੇ ਹੁਣ 'ਚ ਇੰਨਾ ਫਰਕ ਪੈ ਗਿਆ।
ਇੰਨਾ ਫਰਕ ਆ।
ਠੀਕ ਹੈ, ਠੀਕ ਹੈ।
ਹੂੰ।
ਤੇ ਇੱਕ ਜਿਹੜਾ ਆਪਣੇ ਨਾਲ ਜਿਵੇਂ ਹੁਣ ਹਨਾ ਸ਼ੋਰ ਮੁੰਡਾ ਹੈ ਨਾਲ, ਵੀ ਨਹੀਂ ਆਪਾਂ ਕਹਿੰਦੇ ਵੀ ਹਮ ਉਮਰ ਦਾ ਹੋਵੇ ਹਨਾ, ਨਾਲ ਦਾ ਹੋਵੇ, ਉਹ ਵੀ ਹਨਾ ਤੁਹਾਡੇ ਨਾਲ ਪੂਰਾ ਜੱਜ ਕੇ ਖੜਿਆ ਹੋਇਆ, ਉਹਨੂੰ ਵੀ ਮਤਲਬ ਕਿੰਨੇ ਸਾਲ ਹੋ ਗਏ ਉਹ ਮੁੰਡੇ ਨੂੰ?
ਹੂੰ। ਪੂਰਾ ਜੀ। ਇਹਨੂੰ ਹੋ ਗਏ ਜੀ ਸੱਤ ਅੱਠ ਸਾਲ ਇਹਦੇ ਨੂੰ।
ਅੱਛਾ, ਪੂਰਾ ਚੋਟੀ ਦਾ ਬਣਾਤਾ ਉਹ ਵੀ।
ਐਨ ਵਧੀਆ।
ਠੀਕ ਹੈ। ਹੁਣ ਇਹਦੇ ਨਾਲ ਕਿੰਨਾ ਵਾਹਣ ਵੱਢ ਦਿੰਦੇ ਆ?
ਹੁਣ ਐਂ ਲਾ ਵੀ ਚਾਰ ਸੌ ਦੇ ਲਵੇ ਲਾਉਣੇ ਵਗ ਜਾਂਦੀ ਆ, ਕਣਕ ਦੇ ਚ ਵੱਧ ਵੱਧ ਜਾਂਦੀ ਹੈ।
ਅੱਛਾ ਅੱਛਾ, ਰਿਪੇਅਰ ਪੂਰ ਸਾਰਾ ਕੁਝ ਤਿਆਰ ਹੈ?
ਹਾਂ। ਤਿਆਰ।
ਕਿੱਧਰ ਦੀ ਤਿਆਰੀ ਹੈ ਫਿਰ ਹੁਣ?
ਹੁਣ ਰਾਜਸਥਾਨ ਦੀ ਆ।
ਰਾਜਸਥਾਨ ਜਾਓਗੇ?
ਹੂੰ।
ਕੀ ਵੱਢੋਗੇ ਜਾ ਕੇ ਉਧਰ?
ਸਰੋਂ ਜੀ।
ਸਰੋਂ ਵੱਢੋਗੇ, ਠੀਕ ਹੈ। ਹੋਰ ਮਾਲਕ ਤੁਹਾਡੇ ਕਿਵੇਂ ਨੇ, ਕੋਈ ਦੁੱਖ ਦੱਖ ਤਾਂ ਨਹੀਂ ਦਿੰਦੇ? ਕਹਿ ਦਾਂਗੇ ਆਪਾਂ।
ਨਾ।
ਅੱਛਾ, ਵਧੀਆ ਨੇ।
ਨਾ ਜੀ ਨਾ, ਤਾਂ ਵਧੀਆ ਬੰਦੇ ਨੇ।
ਤੁਹਾਡਾ ਪੂਰਾ ਜੀ ਲੱਗਿਆ ਹੋਇਆ?
ਪੂਰਾ ਜੀ, ਜਿੱਥੇ ਮਰਜ਼ੀ ਹੁਣ ਫੋਨ ਕਰਦੀ ਉਹਦੀ ਆ ਜਾਂਦੇ ਨੇ ਬੰਦੇ।
ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਠੀਕ ਹੈ ਜੀ, ਫਿਰ ਬਾਕੀ ਆਪਾਂ ਉਹ ਮੁੰਡੇ ਨੂੰ ਮਿਲਦੇ ਹਾਂ ਛੋਟੇ ਨੂੰ।
ਹਾਂ।
ਨਾ ਨਾਂ ਕੀ ਆ? ਪਹਿਲਾਂ ਤਾਂ ਨਾਂ ਦੱਸ।
ਮੇਰਾ ਨਾਮ ਗੋਗੀ ਹੈ ਬਾਈ।
ਗੋਗੀ, ਕਿਹੜਾ ਪਿੰਡ ਹੈ?
ਰਟੋਲਾਂ ਬਾਈ।
ਤੂੰ ਰਟੋਲਾਂ ਤੋਂ ਜਖੇਪਲਾ ਏਡੀ ਦੂਰ ਆਇਆ, ਤੈਨੂੰ ਮਸ਼ੀਨ ਨਹੀਂ ਮਿਲੀ? ਪਹਿਲਾਂ ਤਾਂ ਇਹ ਦੱਸ ਰਾਹ 'ਚ ਕੋਈ
ਗੱਲ ਬਾਈ ਮਸ਼ੀਨ ਗੱਲ ਮਸ਼ੀਨ ਦੀ ਨਹੀਂ, ਪਰ ਗੱਲ ਮਸ਼ੀਨ ਦੀ ਨਹੀਂ ਹੁੰਦੀ।
ਕਿ ਤੇਰਾ ਵੀ ਇਹਨਾਂ ਨਾਲ ਜੀ ਲੱਗ ਗਿਆ? ਚਲੋ ਸੁੱਖਾ ਤਾਂ। ਅੱਛਾ
ਕਾਰਨ ਕੀ ਹੁੰਦਾ, ਮਸ਼ੀਨ ਸਿਰ ਤੇ ਹੋ ਗਿਆ, ਕੁਝ ਮਾਲਕ ਵਧੀਆ ਹੋ ਗਏ।
ਅੱਛਾ, ਮਾਲਕ ਵੀ ਤੁਹਾਨੂੰ ਤੈਨੂੰ ਵੀ ਫਿੱਟ ਨੇ।
ਹਾਂ ਜੀ ਹਾਂ, ਫਿਰ ਤਾਂ ਮੈਨੂੰ ਇਹ ਨਾ ਅੱਠ ਨੌਂ ਸਾਲ ਹੋ ਗਏ ਜੀ।
ਕਿੰਨੇ ਸਾਲ ਹੋ ਗਏ ਫਿਰ ਤੈਨੂੰ? ਪਹਿਲਾਂ ਕੀ ਕੰਮ ਕਰਦਾ ਸੀ?
ਪਹਿਲਾਂ ਮੈਂ ਮਸ਼ੀਨ ਚਲਾ, ਮੇਰੇ ਪਿੰਡ ਦੀ ਮਸ਼ੀਨ ਸੀ, ਏ ਐਸ ਮਸ਼ੀਨ ਸੀ, ਮੈਂ ਪਹਿਲਾਂ ਉਹ ਚਲਾਉਂਦਾ।
ਅੱਛਾ, ਤੈਨੂੰ ਵੀ ਅੱਠ ਨੌਂ ਸਾਲ ਹੋ ਗਏ।
ਹਾਂ, ਇਹ ਮਸ਼ੀਨ ਤੇ ਹੋਏ ਨੇ।
ਅੱਛਾ ਅੱਛਾ, ਬਹੁਤ ਸਾਲ ਹੋ ਗਏ ਨਾ ਤੈਨੂੰ।
ਹਾਂ ਹਾਂ ਜੀ ਹਾਂ।
ਠੀਕ ਹੈ, ਕਿੰਨਾ ਪੜ ਗਿਆ ਸੀ ਫਿਰ?
ਮੈਂ ਪੜ੍ਹ ਗਿਆ ਸੀ ਜੀ ਦਸ।
ਦਸ ਤੋਂ ਬਾਅਦ ਫਿਰ ਕੰਬਾਈਨ ਤੇ ਆ ਗਿਆ।
ਹਾਂ ਜੀ ਹਾਂ।
ਠੀਕ ਹੈ, ਵਧੀਆ ਪੂਰੀ ਸੁਣਦੇ ਨੇ ਮਾਲਕ?
ਹਾਂ ਜੀ, ਪੂਰੇ ਵਧੀਆ ਵਧੀਆ ਬੰਦੇ ਨੇ ਜੀ।
ਠੀਕ ਹੈ ਠੀਕ ਹੈ। ਕੰਬਾਈਨ ਫਿਰ ਬਦਲਣ ਦਾ ਕਿਵੇਂ ਹੁਣ, ਨਵੀਂ ਤਾਂ ਨਹੀਂ ਲਿਆਉਂਦੇ?
ਨਾ ਜੀ, ਸਾਡਾ ਇਸੇ ਨਾਲ ਹੀ ਮੋਹ ਬਥੇਰਾ ਜੀ।
ਅੱਛਾ ਅੱਛਾ, ਚੱਲ ਠੀਕ ਹੈ।
ਹਾਂ ਜੀ ਹਾਂ।
ਬਾਕੀ ਨਾ ਦੇਖਣ ਵਾਲੇ ਸਾਰੇ ਕਮੈਂਟ ਕਰਿਓ ਹਨਾ, ਜਿਹੜੇ ਵੀ ਆਪਾਂ ਕਹਿੰਦੇ ਆ ਵੀ ਡਰਾਈਵਰ ਜਿਵੇਂ ਹਨਾ ਕੋਈ ਡਰਾਈਵਰ ਨਹੀਂ ਮੰਨਦਾ ਜਾਂ ਆਪਾਂ ਕਹਿੰਦੇ ਆ ਵੀ ਡਰਾਈਵਰ ਵਧੀਆ ਨਹੀਂ ਹੈਗੇ ਹਨਾ, ਕੰਬਾਈਨਾਂ ਵੇਚ ਦਿੰਦੇ ਨੇ, ਪਰ ਹਨਾ ਇਹਨਾਂ ਦਾ ਡਰਾਈਵਰ ਦਾ ਤੇ ਮਾਲਕ ਦਾ ਇੰਨਾ ਕੁ ਆਪਦੇ ਵਿੱਚ ਸੋਥਾ ਹੋਇਆ ਹੈ, ਨਾ ਤਾਂ ਇਹ ਕੰਬਾਈਨ ਨੂੰ ਵੇਚਦੇ ਨੇ, ਨਾ ਇਹ ਮੰਨ ਲਓ ਡਰਾਈਵਰ ਬਦਲ, ਨਾ ਡਰਾਈਵਰ ਮਾਲਕ ਬਦਲਦੇ ਨੇ। ਸਾਰਾ ਕੁਝ ਇਹਨਾਂ ਦਾ ਵਧੀਆ। ਮੈਂ ਕਹਿਣਾ ਸਾਰੇ ਜਿੰਨੇ ਵੀ ਹਨਾ ਕੋਈ ਵੀ ਕਿਸੇ ਦਾ ਕਾਰੋਬਾਰ ਹੈ, ਬਿਜ਼ਨਸ ਹੈ, ਐਵੇਂ ਹੀ ਚੱਲਦਾ ਰਹੇ। ਜਿੰਨੇ ਆਪਾਂ ਕਹਿੰਦੇ ਵੀ ਡਰਾਈਵਰ ਵੀਰ ਨੇ, ਉਹ ਵੀ ਹਨਾ ਆਪਦੇ ਮਾਲਕਾਂ ਨਾਲ ਵਧੀਆ ਜੱਚ ਕੇ ਕੰਮ ਕਰਾਇਆ ਕਰੋ। ਬਾਕੀ ਹਨਾ ਸੁੱਖੇ ਹੋਰਾਂ ਦੀ ਤੁਸੀਂ ਇਹ ਸੁੱਖੇ ਹੋਰੀਂ ਆਪ ਚਲਾਉਣਗੇ, ਉਹਨਾਂ ਟਾਈਮ ਚਲਾਉਂਗੇ, ਉਸ ਤੋਂ ਬਾਅਦ ਨਾ ਡਰਾਈਵਰ ਹੋਰ ਰੱਖੋ।
ਹਾਂ, ਨਾ ਹੋਰ ਡਰਾਈਵਰ ਰੱਖੀਏ ਨਾ ਮਸ਼ੀਨ ਰੱਖੀਏ ਜੀ।
ਠੀਕ ਹੈ
ਬਸ ਇਹਨਾਂ ਸਿਰ ਤੇ ਇਹਨਾਂ ਨੂੰ ਕਹਿ ਰੱਖਿਆ ਵੀ ਜਦੋਂ ਹਾਂ ਕਰਤੀ ਚਲਾ ਲਓ, ਜਦੋਂ ਜਵਾਬ ਦੇਗਾ ਸਰੀਰ, ਜਦੋਂ ਮਰਜ਼ੀ ਫੇਰ ਆਪਾਂ ਨਹੀਂ ਰੱਖਣੀ ਮਸ਼ੀਨ।
ਠੀਕ ਹੈ ਠੀਕ ਹੈ, ਇਹਨਾਂ ਦੇ ਨਾਲ ਹੀ ਆ ਤੁਹਾਡਾ।
ਇਹਨਾਂ ਨਾਲ ਹੀ ਆ ਸਾਰਾ ਕੁਝ।
ਆਹ ਦੇਖ ਲਓ ਬਈ ਹਨਾ ਡਰਾਈਵਰਾਂ ਨਾਲ ਇੰਨਾ ਮੋਹ ਪਿਆਰ ਹੁੰਦਾ। ਨਹੀਂ ਆਪਾਂ ਹਨਾ ਵਿੱਚ ਸਾਰੇ ਕੰਬਾਈਨ ਵਾਲੇ ਵੀ ਨਹੀਂ ਵਿੱਚ ਕਹਿੰਦੇ ਹੁੰਦੇ ਨੇ ਕੰਬਾਈਨ ਵਾਲੇ ਵੀ ਹਨਾ ਜਿਹੜੇ ਡਰਾਈਵਰ ਨੇ ਉਹ ਮਾੜੇ ਹੁੰਦੇ ਨੇ, ਵੀ ਉਹ ਖੜਦੇ ਨਹੀਂ ਹੈਗੇ ਹਨਾ, ਉਹ ਸੀਜ਼ਨ ਨਹੀਂ ਪਾਰ ਲਾਉਂਦੇ ਹੁੰਦੇ, ਆਹ ਵਿਚਾਲੇ ਛੱਡ ਕੇ ਭੱਜ ਜਾਂਦੇ ਨੇ। ਪਰ ਆ ਇਹਨਾਂ ਦਾ ਇੰਨੀ ਕੁ ਜੋੜੀ ਬਣੀ ਹੋਈ ਹੈ ਨਾ, ਜਿਵੇਂ ਕਹਿੰਦੇ ਨੇ ਮਾਲਕ ਭੱਜਦਾ। ਠੀਕ ਹੈ ਬਾਈ ਜੀ, ਓਕੇ, ਧੰਨਵਾਦ।